ਦੇਖੋ ਫਿਰ ਮੈਂ ਕਹਾਂ ਨਾ ਇਹ ਭੰਡ ਤਾਂ ਭੰਡ ਹੀ ਆ ਉਹੀ ਗੱਲਾਂ ਕਰਨੀਆਂ ਨਾ ਕਦੇ ਕੋਈ ਸਿਆਣੀ ਗੱਲ ਦੀ ਆਸ ਵੀ ਰੱਖੀ ਨਹੀਂ ਜਾ ਸਕਦੀ ਕਿਉਂਕਿ ਦੇਖੋ ਯਾਦ ਕੀ ਆਇਆ ਯਾਦ ਕੋ ਕੀ ਆਇਆ ਕੋ ਕਿਉਂ ਯਾਦ ਆਇਆ ਕਿਉਂਕਿ ਕੋਕ ਦੀ ਵਰਤੋਂ ਆ ਜਿਹੜੀ ਭਗਵੰਤ ਮਾਨ ਸਾਹਿਬ ਉਹ ਸ਼ੁਰੂ ਕਰ ਲੈਂਦੇ ਆ ਕਿਉਂਕਿ ਉਹਨਾਂ ਨੂੰ ਕੋਕ ਕੀ ਯਾਦ ਰਹਿੰਦਾ ਹੈ ਕਿ ਕਿਉਂਕਿ ਕਾ ਪਾਣੀ ਦਾ ਤਾਂ ਕੰਮ ਕੋਈ ਨਹੀਂ ਕੋਕ ਮਿਲਾ ਕੇ ਪੀਂਦੇ ਆ ਤੇ ਇਸ ਕਰਕੇ ਉਹ ਕੋਕ ਹੀ ਯਾਦ ਰਹਿ ਗਿਆ ਭੱਜਿਆਂ ਦਾ ਤਾਂ ਕੋਈ ਨਾ ਕੋਈ ਜਵਾਬ ਦੇ ਸਕਦਾ ਨਾ ਕੋਈ ਉਹਦਾ ਕੋਈ ਹੱਲ ਨਾ ਤੇ ਜਿਹੜਾ ਕਹਿਣੀ ਦਾ ਨਹੀਂਗਾ ਕਥਨੀ ਦੀਗਾ ਕਥਨੀ ਦੇ ਅਮੀਗਾ ਉਹਦਾ ਵੀ ਆਪਾਂ ਕੀ ਕਰ ਸਕਦੇ ਆ ਤੇ ਇਸ ਕਰਕੇ ਭਗਵੰਤ ਮਾਨਸਿਆ ਤੁਸੀਂ ਕੱਲ ਦੀ ਤੁਹਾਡੀ ਪ੍ਰੈਸ ਕਾਨਫਰੰਸ ਤੁਸੀਂ ਸਭ ਤੋਂ ਪਹਿਲਾਂ ਇਹ ਕਿਹਾ ਇਮਤ ਨੂੰ ਜਵਾਬ ਦੇਣ ਲੱਗੇ ਹਾਂ ਕਿਉਂਕਿ ਜਵਾਬ ਬਹੁਤ ਜ਼ਰੂਰੀ ਹੈ ਤੁਹਾਨੂੰ ਜੇ ਤੁਹਾਨੂੰ ਕੋਈ ਜਵਾਬ ਦਾ ਨਾ ਦਵੇ ਨਾ ਤੁਸੀਂ ਬੜੇ ਭਲੇਖੇ ਜਿਹਿ ਰਹਿ ਜਾਨੇ ਤੇ ਜਵਾਬ ਤੁਹਾਨੂੰ ਹਰ ਚੀਜ਼ ਦਾ ਠੋਕ ਕੇ ਮਿਲੂਗਾ ਤੁਸੀਂ ਕੱਲ ਪ੍ਰੈਸ ਕਾਨਫਰੈਂਸ 'ਚ ਇਹ ਕਹਿ ਰਹੇ ਸੀ ਵੀ ਦੇਖੋ ਜੀ ਮੂਰੇ ਕੌਣ ਬੈਠਾ ਰਬਨੀਤ ਬਿੱਟੂ ਮੂਰੇ ਕੌਣ ਬੈਠਾ ਸੁਨੀਲ ਜਾਖੜ ਇਹੀ ਕਹਿ ਰਹੇ ਸੀ ਕੱਲ ਤੁਸੀਂ ਵੀ ਭਾਪੀ ਵਾਲੇ ਕਿੱਥੇ ਆ ਅਸੀਂ ਭਾਪੀ ਵਾਲੇ ਆ ਪਹਿਲੀ ਗੱਲ ਇਹ ਸੁਣ ਲਓ ਅੱਜ ਤੁਸੀਂ ਇਹ ਗੱਲ ਕਹੀ ਵੀ ਇਹਨਾਂ ਨੂੰ ਪੁੱਛਦਾ ਕੌਣ ਇਹੀ ਗੱਲ ਮੁੰਡਿਆ ਸਾਹਿਬ ਨਾਲ ਹੋਈ ਸੀ ਇਹੀ ਹੋਈ ਸੀ ਨਾ ਤੇ ਮੁੰਡਿਆ ਸਾਹਿਬ ਨੂੰ ਜਾਣਦਾ ਕੌਣ ਤੇ ਤੁਸੀਂ ਉਹਦਾ ਕੀ ਜਵਾਬ ਦਿੱਤਾ ਸੀ ਪਹਿਲੀ ਗੱਲ ਤੁਹਾਡੀ ਗੱਲ ਦਾ ਜਵਾਬ ਦੂਜੀ ਗੱਲ ਭਗਵੰਤ ਮਾਨਸ ਸਿੰਘਾਂ ਡਿਬੇਟ ਤੋਂ ਬਿਲਕੁਲ ਭੱਜੇ ਹੋ ਬਿਲਕੁਲ ਭੱਜੇ ਹੋ ਭਗੌੜੇ ਦਾ ਕੋਈ ਹਾਲ ਨਹੀਂ ਇਸ ਕਰਕੇ ਤੁਸੀਂ ਆਪ ਕਿਹਾ ਸੀ ਜਾਕੜ ਸਾਹਿਬ ਰਮਨੀਤ ਬਿੱਟੂ ਮੈਨੂੰ ਗਾਲਾਂ ਕੱਢਦੇ ਆ ਮੈਨੂੰ ਆਹ ਕਰਦੇ ਆ ਕੋਈ ਗੱਲ ਨਹੀਂ ਮੈਂ ਡਿਬੇਟ ਤੇ ਕਦੇ ਨਾ ਕਦੇ ਇਹਨਾਂ ਨੂੰ ਟੱਕਰੂੰਗਾ ਮੈਨੂੰ ਪਤਾ ਮੈਂ ਤੁਹਾਡੀ ਰਗ ਰਗ ਜਾਣਦਾ ਹੋਰ ਦੀ ਮੈਂ ਗੱਲ ਨਹੀਂ ਕਰਦਾ ਮੈਂ ਤੁਹਾਡੀ ਰਗ ਰਗ ਜਾਣਦਾ ਤੇ ਮੇਰੇ ਮੂਹਰੇ ਤੁਸੀਂ 1 ਮਿੰਟ ਵੀ ਮੈਂ ਇਹ ਨਹੀਂ ਕਹਿੰਦਾ ਹੰਕਾਰ ਵਾਲੀ ਗੱਲ ਨਹੀਂ ਗਈ ਤੁਸੀਂ 1 ਮਿੰਟ ਵੀ ਮੇਰੇ ਮੂਹਰੇ ਖੜ੍ਹ ਨਹੀਂ ਸਕਦੇ ਆ ਨਹੀਂ ਸਕਦੇ ਕਿਉਂਕਿ ਤੁਹਾਡੀਆਂ ਕਮਜ਼ੋਰੀਆਂ ਤੁਹਾਡੀਆਂ ਸਾਰੀਆਂ ਜੋ ਤੁਸੀਂ ਸਰਕਾਰ ਚ ਕੀਤਾ ਏ ਉਹ ਮੈਨੂੰ ਇੱਕ ਇੱਕ ਚੀਜ਼ ਦਾ ਮੈਂ ਭਲੀ ਭੰਤੀ ਜਾਣਦਾ ਏ ਇੱਕ ਗੱਲ ਡਿਬੇਟ ਤੋਂ ਭੱਜ ਗਏ ਅੱਜ ਤੋਂ ਬਾਅਦ ਤੁਸੀਂ ਪੰਜਾਬ ਦੇ ਵਿੱਚ ਭਗਾਉੜੇ ਹੋ ਜਿਹੜਾ ਬੰਦਾ ਕਹਿ ਕੇ ਗੱਲ ਤੋਂ ਮੁੱਕਰ ਜੇ ਮੈਨੂੰ ਤਾਂ ਲੱਗਦਾ ਪੰਜਾਬੀ ਹੋ ਹੀ ਨਹੀਂਗੇ ਤੁਸੀਂ ਵੀ ਦਿੱਲੀ ਨਾਲ ਕੇਜਰੀਵਾਲ ਉਹਨਾਂ ਦੇ ਨਾਲ ਲੜ ਗਏ ਤੁਸੀਂ ਤਾਕਤ ਦੀ ਪਾਵਰ ਦੀ ਗੱਲ ਕੀਤੀ ਤੇ ਜਨਾਬ ਇਹ ਮੈਨੂੰ ਤੁਹਾਨੂੰ ਆਪ ਦੀ ਸੱਚਾਈ ਲੱਗਦੀ ਆ ਜਿਹੜੀ ਤੁਹਾਨੂੰ ਲੱਗਦਾ ਵੀ ਮਿਲੇ ਹੀ ਕੁਛ ਨਹੀਂ ਕਿਉਂਕਿ ਥੋੜੀ ਮੁੱਖ ਮੰਤਰੀ ਦੀ ਕੁਰਸੀ ਹੈ ਨਾ ਜਿਹੜੀ ਜਿਹੜੀ ਤੁਹਾਡੀ ਚੀਫ ਮਿਨਿਸਟਰੀ ਆ ਉਹ ਤੁਹਾਡੇ ਕੋਲ ਤਾਂ ਹਰਾਪਨ ਖੋ ਕੇ ਰੱਖ ਲਿਆ ਕੇਜਰੀਵਾਲ ਨੇ ਸੋਧਿਏ ਨੇ ਇਸ ਗੱਲ 'ਚ ਤੁਸੀਂ ਪਬਲਿਕਿਟੀ 'ਚ ਨਾ ਇਸ ਚਿਰੋ ਵੀ ਸਾਡਾ ਉਹ ਹਾਲ ਹੈ ਥੋੜਾ ਹਾਲ ਆ ਤੁਸੀਂ ਰੇਲਵੇ ਮਹਿਕਮੇ ਦੀ ਗੱਲ ਕੀਤੀ ਰੇਲਵੇ ਮਹਿਕਮੇ ਦਾ ਸਾਲ ਦਾ ਬਜਟ ਪਤਾ ਕਿੰਨਾ ਹੈ 2 ਲੱਖ 65000 ਕਰੋੜ 2 ਲੱਖ 65000 ਕਰੋੜ ਰੁਪਇਆ ਬਜਟ ਆ ਰੇਲਵੇ ਦਾ ਤੇ ਪੰਜਾਬ ਦਾ ਟੋਟਲ ਬਜਟ ਪਤਾ ਕਿੰਨਾ ਹੈ 2 ਲੱਖ 35000 ਕਰੋ। ਰੇਲਵੇ ਦਾ ਤੇ ਪੰਜਾਬ ਦਾ ਬਜਟ ਚ ਐਡਾ بڑا ਅੰਤਰ ਆ। ਸਾਰੇ ਸੂਬੇ ਦਾ ਬਜਟ ਉਹਨਾਂ ਨਹੀਂ ਜਿੰਨਾ ਕਿ ਰੇਲਵੇ ਵਿਭਾਗ ਦੇ ਬਜਟ ਆ। ਹੁਣ ਤੁਸੀਂ ਗੱਲ ਸੁਣ ਲਓ। ਜਿਹੜਾ ਤੁਸੀਂ ਬ੍ਰਿਜ ਦੀ ਧੂਰੀ ਦੀ ਗੱਲ ਕਰਦੇ ਹੋ। ਤੁਸੀਂ ਗੱਲ ਕਈ ਵਾਰ ਭੁੱਲ ਜਾਂਦੇ ਹੋ ਕਰਕੇ। ਦੋ ਗੱਲਾਂ ਇਹਦੇ ਵਿੱਚ। ਤੁਸੀਂ ਭੁੱਲ ਗਏ ਤੁਸੀਂ ਇਹ ਗੱਲ ਕਹੀ ਸੀ ਉਸ ਵੇਲੇ ਕੂਕਦੀ ਨਹੀਂ ਕਹੀ ਸੀ ਤੁਸੀਂ ਗੱਲ ਸੰਤਰੇ ਦੀ ਕੀਤੀ ਸੀ ਤੁਸੀਂ ਗੱਲ दारू ਦੇ ਠੇਕੇ ਦੀ ਕੀਤੀ ਸੀ ਜਿਹੜਾ ਕਿ ਅਸੀਂ ਕਿਹਾ ਤੁਹਾਨੂੰ ਵੀ ਬਿਲਕੁਲ ਧੂਰੀ ਦੇ ਸਟੇਸ਼ਨ ਅਸੀਂ ਲੋਕਾਂ ਨੂੰ ਬਦਨਾਮ ਨਹੀਂ ਕਰਨਾ ਵੀ ਧੂਰੀ ਦੇ ਸਟੇਸ਼ਨ ਤੇ ਖਾਸ ਸ਼ਰਾਬ ਦੀ ਦੁਕਾਨ ਜਾਂ ਠੇਕਾ ਖੋਲਜੀ ਨਹੀਂ ਬਥੇਰੇ ਹੀ ਠੇਕੇ ਬਾਹਰ ਤੁਸੀਂ ਗੱਲਾਂ ਕਰਦੇ ਹੋ ਪੈਸਿਆਂ ਦੀਆਂ ਲੁਧਿਆਣੇ ਦਾ ਕੱਲਾ ਸਟੇਸ਼ਨ ਪਤਾ ਕਿੰਨੇ ਦਾ ਹੈ 550 ਕਰੋੜ ਦਾ ਕੁਛ ਦਿਨਾਂ ਚੋਂ ਵਿਕਲਪਨ ਕਰਾਂਗੇ ਦਸੰਬਰ ਚ ਜਲੰਧਰ ਕੈਂਟ ਦਾ 100 ਕਰੋੜ ਤੋਂ ਉੱਤੇ ਦਾ ਕੱਲਾ ਉਹ ਸਟੇਸ਼ਨ ਆ ਸ਼੍ਰੀ ਅਮਰਸਰ ਸਾਹਿਬ ਦਾ ਕੁਛ ਦਿਨਾਂ ਚ ਅਨਾਉਂਸਮੈਂਟ ਕਰਾਂਗੇ ਪਰਮਾਤਮਾ ਦੀ ਮਿਹਰ ਨਾਲ 500 ਕਰੋੜ ਦਾ ਅਨਾਉਂਸਮੈਂਟ ਆ ਵੱਡੀਆਂ ਸੀਗੀਆਂ ਜਿਹੜੀਆਂ ਹੜ ਕਰਨ ਰੋਕੀਆਂ ਐ ਅਗਲੇ ਹਫਤੇ ਉਹ ਅਨਾਉਂਸ ਕਰਾਂਗੇ ਥੋੜਾ ਬਹੁਤਾ ਤਿਆਰੀ ਕਰ ਲਿਆ ਕਰੋ ਨਾ ਤੁਹਾਨੂੰ ਸਿੰਧਿਆ ਸਾਹਿਬ ਦੀ ਸਿੰਧਿਆ ਸਾਹਿਬ ਦੇ ਕੋਲ ਤੁਹਾਡੇ ਕੋਲ ਜਿਵੇਂ ਤੁਸੀਂ ਇੱਕ ਸਟੇਟ ਦੇ ਚੀਫ ਮਿਨਿਸਟਰ ਹੋ ਨਾ ਕਿਉਂਕਿ ਲੋਕਾਂ ਨੇ ਚੁਣਿਆ ਚੀਫ ਮਿਨਿਸਟਰ ਹੈਗੇ ਤੁਸੀਂ ਉਵੇਂ ਸਿੰਧਿਆ ਸਾਹਿਬ ਦੇ ਕੋਲ ਡੋਨਰ ਮਿਨਿਸਟਰੀ ਆ ਸਾਰਾ ਨਾਰਥ ਈਸਟ ਦੀਆਂ 7 ਸਟੇਟਾਂ ਜਿਹੜੀਆਂ ਉਹਨਾਂ ਦੇ ਮਹਿਕਮੇ ਦੇ ਥੱਲੇ ਆਉਂਦੀਆਂ 7 ਸਟੇਟਾਂ ਦਾ ਸਾਰਾ ਪੈਸਾ ਉਹ ਦਿੰਦੇ ਆ ਦੋਨੋਂ ਮਿਨਿਸਟਰੀ ਦਿੰਦੀ ਆ ਤੁਹਾਨੂੰ ਇਹ ਜਾਣਕਾਰੀ ਹੈ ਕਿ ਨਹੀਂ ਹੈ ਜਾਣਕਾਰੀ ਪਰ ਐਮਪੀ ਵੀ ਰਹੇ ਹੋ ਪਰ ਮੈਨੂੰ ਲੱਗਦਾ ਨਹੀਂ ਗਈ ਜਿਹੜਾ ਵਿਭਾਗਾ ਉਹਨਾਂ ਕੋਲੋਂ ਪਿਛਲੀ ਵਾਰ ਸੀਗਾ ਨਾਲ ਉਹਨਾਂ ਕੋਲ ਕਮਿਊਨੀਕੇਸ਼ਨ ਉਹ ਅਲੱਗ ਵਿਭਾਗਾਂ ਦੋ ਮਿਨਿਸਟਰੀਆਂ ਸਿੱਧਿਆ ਸਾਹਿਬ ਕੋ ਕੈਬਨਿਟ ਦੀ ਫਿਰ ਮੈਂ ਕਹਾਂ ਨਾ ਇਹ ਭੰਡ ਤਾਂ ਭੰਡ ਹੀ ਆ ਉਹੀ ਗੱਲਾਂ ਕਰਨੀਆਂ ਨਾਲ ਕਦੇ ਕੋਈ ਸਿਆਣੀ ਗੱਲ ਦੀ ਆਸ ਵੀ ਰੱਖੀ ਨਹੀਂ ਜਾ ਸਕਦੀ ਕਿਉਂਕਿ ਦੇਖੋ ਯਾਦ ਕੀ ਆਇਆ ਯਾਦ ਕੋ ਕੀ ਆਇਆ ਕੋਕ ਕਿਉਂ ਯਾਦ ਆਇਆ ਕਿਉਂਕਿ ਕੋਕ ਦੀ ਵਰਤੋਂ ਆ ਜਿਹੜੀ ਭਗਵੰਤ ਮਾਨ ਸਾਹਿਬ ਉਹ ਸ਼ੁਰੂ ਕਰ ਲੈਂਦੇ ਆ ਕਿਉਂਕਿ ਉਹਨਾਂ ਨੂੰ ਕੋਕ ਹੀ ਯਾਦ ਰਹਿੰਦਾ ਹੈ ਕਿ ਕਿਉਂਕਿ ਕਾ ਪਾਣੀ ਦਾ ਤਾਂ ਕੰਮ ਕੋਈ ਨਹੀਂ ਕੋਕ ਮਿਲਾ ਕੇ ਪੀਂਦੇ ਆ ਤੇ ਇਸ ਕਰਕੇ ਉਹ ਕੋਕ ਹੀ ਯਾਦ ਰਹਿ ਗਿਆ ਤੇ ਮੈਂ ਜੇ ਗੱਲ ਕਰਾਂ ਧੂਰੀ ਦੀ ਤੇ ਧੂਰੀ ਦੇ ਸਟੇਸ਼ਨ ਤੇ ਤੁਸੀਂ ਜਿਹੜੀ ਡਿਮਾਂਡ ਰੱਖੀ ਸੀ ਬਿਕ ਉੱਥੇ ਇੱਕ ਦੁਕਾਨ ਖੋਲੀ ਜਾਵੇ ਉਹ ਦੁਕਾਨ ਭਗਵੰਤ ਮਾਨ ਸਾ ਭੁੱਲ ਗਏ ਤੁਸੀਂ ਕੋਗਦੀ ਨਹੀਂ ਕਿਹਾ ਸੀ ਕੋਈ ਦੁਕਾਨ ਤੁਸੀਂ ਜਿਹਦੇ ਕਾਰਨ ਹਸਪੀਟਲ ਗਏ ਸੀ ਨਾ ਉਹਦੀ ਦੁਕਾਨ ਖੋਲਣ ਨੂੰ ਕਿਹਾ ਸੀ ਸੰਤਰਾ ਤੇ ਅਸੀਂ ਉਹ ਆਪਣੇ ਸਟੇਸ਼ਨਾਂ ਤੇ ਠੇਕੇ ਲਾਉ ਨਹੀਂ ਕਰਦੇ 에어ਪੋਰਟ ਤੇ ਕਰਦੇ ਆ ਅਲਾਊਡ ਤੇ ਜਨਾਬ ਦਾ ਪਤਾ ਹੈ 에어ਪੋਰਟ ਤੇ ਜਰਮਨੀ ਤੇ ਹਾਲ ਕੀ ਹੋਇਆ ਸੀ ਇਸ ਕਰਕੇ ਅਸੀਂ ਰੇਲਵੇ ਸਟੇਸ਼ਨਾਂ ਤੇ ਕੰਮ ਨਹੀਂ ਕਰਨਾ ਮੁੜ ਕੇ ਕਿਹੜਾ ਚੱਕਦਾ ਫਿਰੂ ਤੁਹਾਨੂੰ ਕਿਹੜਾ ਸਾਹਮ ਦਾ ਫਿਰੂ ਤੁਹਾਨੂੰ ਇਸ ਕਰਕੇ ਨਾ ਅਸੀਂ ਤੁਹਾਡੀ ਸਲਾਹ ਜਿਹੜੀ ਉਹ ਸਾਨੂੰ ਲੋੜ ਆ ਤੇ ਅਸਲੀਅਤ ਆਹੀ ਆ ਕੋਕ ਦੀ ਜਿਹੜੀ ਮੈਂ ਦੱਸਤੀ ਤੇ ਮੈਂ ਇੱਕ ਥੋੜਾ ਜਿਹਾ ਪੰਜਾਬ ਸਰਕਾਰ ਤੇ ਮੀਡੀਆ ਜਿਹੜੇ ਖੋਜੀ ਪੱਤਰਕਾਰ ਨੇ ਜਾਂ ਮੀਡੀਆ ਵਾਲੇ ਉਹ ਜ਼ਰੂਰ ਧਿਆਨ ਦੇਣ ਏ ਭਗਵੰਤ ਮਾਨ ਸਾਹਿਬ ਇਹ ਇੰਨੇ ਕਮਜ਼ੋਰ ਨੇ ਮੈਂ ਆਪਣੇ ਆਪ ਨੂੰ ਬੜਾ ਨਹੀਂ ਕਹਿੰਦਾ ਪਰ ਮੈਂ ਇਹਨਾਂ ਨੂੰ ਜਾਣਦਾ ਅੰਦਰੋਂ ਇਹਨਾਂ ਨੇ ਇੱਥੇ ਪੁਲਾ ਜਿਹੜਾ ਮੇਨ ਉਹ ਰੋਕੇ ਹੋਏ ਨੇ ਚਾਹੇ ਉਹ ਰਾਹੇ ਵਾਲੇ ਨੀਲੋਂ ਦੀ ਗੱਲ ਕਰੀਏ ਅਸੀਂ 75 ਕਰੋੜ ਰੁਪਏ ਉਹਦਾ ਦਿੱਤਾ ਹੋਇਆ ਤੇ ਹੋਰ 800 ਕਰੋੜ ਦੇ ਪੁਲ ਬਣਨੇ ਆ ਪੰਜਾਬ 'ਚ ਪਰ ਇੱਕ ਗੱਲ ਇਹ ਧੂਰੀ ਦੀ ਪੁਲ ਦੀ ਆ ਮੈਂ ਕਿਹਾ ਧੂਰੀ ਦਾ ਪੁਲ ਉਦਣ ਬਣੂਗਾ ਉਹ ਵੀ ਸਾਨੂੰ ਓਨਾ ਹੀ ਪਿਆਰਾ ਆ ਉਰੀ ਦੇ ਲੋਕ ਵੀ ਸਾਨੂੰ ਉਨੇ ਹੀ ਨੇ ਪਰ ਮੈਂ ਧੂਰੀ ਦੇ ਲੋਕਾਂ ਨੂੰ ਵੀ ਕਹਿਣਾ ਚਾਹਨਾ ਆਮ ਆਦਮੀ ਵਾਲਿਆਂ ਨੂੰ ਬਾਕੀ ਤਾਂ ਚਲੋ ਸਾਡੇ ਨੇ ਵੀ ਤੁਸੀਂ ਭਾਈ ਜੇ ਧੂਰੀ ਦਾ ਪੁਲ ਜੁੱਦਣੀ ਪਾਸ ਹੋ ਜੂਗਾ ਜਿੱਦਣ ਇਹ ਬਾਕੀ ਪੁਲਾਂ ਤੇ ਦਰਾਹੇ ਦੇ ਪੁਲ ਤੇ ਜਿੱਦਣ ਇਹ ਸਾਈਨ ਕਰਨਗੇ ਕਿਉਂਕਿ ਉਥੋਂ ਵੀ ਸਾਰੇ ਲੋਕ ਹੀ ਲੰਘਦੇ ਆ ਇਹ ਜਾਣ ਬੁੱਝ ਕੇ ਉਹ ਦਰਾਹੇ ਦੇ ਪੁਲ ਦੇ ਆ ਜਿਹੜੇ ਜੀਚ 75 74 ਕਰੋੜ ਰੁਪਇਆ ਅਸੀਂ ਦਿੱਤਾ ਹੋਇਆ ਉਨਾਦਰ ਇਹਨਾਂ ਦਾ ਇੱਕ ਐਸਟੀ ਐਸਡੀ ਐਸਡੀਓ ਆ ਜਿਹੜਾ ਇਰੀਗੇਸ਼ਨ ਦਾ ਨਾ ਪੀਡਬਲਯੂਡੀ ਦਾ ਉਹ ਸਾਈਨ ਨਹੀਂ ਕਰਦਾ ਉਹਦੇ ਪਿੱਛੇ ਪੁੱਛ ਲਓ ਕੀ ਗੱਲ ਹੈ ਤੇ ਉਦਣੀ ਸਾਈਨ ਜਿਹੜਾ ਉਹ ਧੂਰੀ ਦੇ ਸਟੇਸ਼ਨ ਜਿਹੜਾ ਪੁਲ ਦਾ ਵੀ ਹੋ ਜੂ ਉਸ ਤੋਂ ਬਾਅਦ ਇਹਨਾਂ ਨੇ ਕੋਸ਼ਿਸ਼ ਕੀਤੀ ਇੱਕ ਚਲਦੀ ਕਿੱਥੇ ਹੈ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਰਵਨੀਤ ਬਿੱਟੂ ਤੋਂ ਬਿਨਾਂ ਜਿਹੜਾ ਰੇਲਵੇ ਮਿਨਿਸਟਰ ਪੰਜਾਬ ਦਾ ਪੰਜਾਬ ਤੋਂ ਆ ਵੀ ਅਸੀਂ ਅਸ਼ਵਨੀ ਵੈਸ਼ਨੇਵ ਜੀ ਤੋਂ ਟਾਈਮ ਲੈ ਲੀਏ ਇਹਨਾਂ ਦੇ ਉੱਥੇ ਜਿਹੜੇ ਕਮਿਸ਼ਨਰ ਬੈੰਦੇ ਆ ਰੈ residenial ਕਮਿਸ਼ਨਰ ਉਹਨਾਂ ਨੂੰ ਕਹਿੰਦੇ ਆ ਉਹ ਇੱਕ ਸੀਨੀਅਰ ਆਈਐਸ ਨੇ ਤੇ ਇਹਨਾਂ ਨੇ ਟਾਈਮ ਲਖਾਇਆ ਉਹਨਾਂ ਦਾ ਇਹ ਮਿਲ ਕੇ ਜਿੱਦਣ ਆਖਰੀ ਵਾਰ ਇਹ ਮਿਲਣ ਗਏ ਨੇ ਜਲ ਸ਼ਕਤੀ ਮਿਨਿਸਟਰ ਨੂੰ ਹਰਿਆਣਾ ਤੇ ਪੰਜਾਬ ਦੀ ਮੀਟਿੰਗ ਸੀ ਉਦੋਂ ਬਾਅਦ ਇਹਨਾਂ ਨੇ ਰੇਲ ਪਵਨ ਹੋਣਾ ਸੀ ਵੀ ਮੈਂ ਆਪਣੇ ਆ ਦੂਜੇ ਮੰਤਰੀ ਸਾਹਿਬ ਤੋਂ ਇਹ ਸਾਈਨ ਕਰਾ ਲਿਓ ਨਾ ਫਾਈਲ ਪਰ ਤੁਹਾਡੇ ਨੂੰ ਨਹੀਂ ਕੇ ਸਾਡੇ ਇਹ ਨਰਿੰਦਰ ਮੋਦੀ ਜੀ ਬੀਜੇਪੀ ਦੀ ਸਰਕਾਰ ਆ ਉਹ ਕਹਿੰਦੇ ਭਾਈ ਜੀ ਸੱਦ ਕੇ ਆਓ ਪਰ ਜੇ ਮੈਂ ਮਿਲੂੰਗਾ ਤੁਹਾਨੂੰ ਅਸ਼ਨੀ ਵੈਸ਼ਨਵ ਜੀ ਕਹਿੰਦੇ ਤੇ ਰਵਨੀਤ ਬਿੱਟੂ ਜਿਹੜੇ ਸਾਡੇ ਰੇਲਵੇ ਮਿਨਿਸਟਰ ਨੇ ਮੇਰੇ ਨਾਲ ਉਹ ਵੀ ਨਾਲ ਬੈਠਣਗੇ ਇਹ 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 ਦੇਖੋ ਇਹਨਾਂ ਦੇ ਲੱਛਣ ਕਿਉਂਕਿ ਆਪ ਇਹੇ ਜੇ ਕੰਮ ਕਰਦੇ ਆ ਇਹ ਇੱਕ ਦੂਜੇ ਦੇ ਮੰਤਰੀਆਂ ਦੀ ਔਰ ਇਹ ਤਾਂ ਕੋਈ ਪੁੱਛ ਹੈ ਨਹੀਂ ਕਿ ਸੀਨੀਅਰ ਦੀ ਜੂਨੀਅਰ ਦੀ ਇਹ ਇਹਨਾਂ ਨੇ ਫਿਰ ਟੈਲੀਫੋਨ ਗਿਆ ਇਹਨਾਂ ਦੇ ਆਫਸਰ ਦਾ ਟੈਲੀਫੋਨ ਆਇਆ ਸ ਆਫਸਰ ਹੈ ਜਿਹੜੇ ਉਹਨਾਂ ਦਾ ਟੈਲੀਫੋਨ ਗਿਆ ਉਹਨਾਂ ਨੇ ਇਹ ਰਿਕਵੈਸਟ ਕੀਤੀ ਮਿਨਿਸਟਰੀ ਵੀ ਭਾਈ ਰਵਨੀਤ ਬਿੱਟੂ ਤੋਂ ਬਗੈਰ ਇਕੱਲੇ ਜਿਹੜੇ ਅਸ਼wini ਵੈਸ਼ਨਵ ਜੀ ਨੇ ਉਹ ਭਗਵੰਤ ਮਾਨ ਜੀ ਨੂੰ ਮਿਲ ਜਾਣ ਉਹਨਾਂ ਨੇ ਕਿਹਾ ਬਿਲਕੁਲ ਰਿਜੈਕਟ ਇਹ ਹੋ ਹੀ ਨਹੀਂ ਸਕਦਾ ਤੁਸੀਂ ਅੱਜ ਆਉਨੇ ਹੋ ਕੱਲ ਆਉਨੇ ਹੋ ਚਾਹੇ ਬਿਲਕੁਲ ਨਾ ਆਓ ਤੁਹਾਡੀ ਕੋਈ ਲੋੜ ਨਹੀਂ ਪਰ ਅਸੀਂ ਇਹ ਕੰਮ ਨਹੀਂ ਕਰਦੇ ਤੇ ਉਸ ਤੋਂ ਬਾਅਦ ਏਆਈ ਦੀ ਇਸ ਕਰਕੇ ਮੈਂ ਇਹ ਗੱਲਾਂ ਕਰਨੀਆਂ ਨਹੀਂ ਚਾਹੁੰਦਾ ਹੁੰਦਾ ਕਿਉਂਕਿ ਅੰਦਰ ਦੀਆਂ ਸਰਕਾਰਾਂ ਦੀਆਂ ਗੱਲਾਂ ਹੁੰਦੀਆਂ ਨੇ ਹੁਣ ਜਦੋਂ ਇਹਨਾਂ ਨੇ ਛੇੜ ਲਈ ਗੱਲ ਤੇ ਮੈਂ ਹੁਣ ਇਹ ਗੱਲ ਇਹ ਇਹਨਾਂ ਦੀ ਦੱਸਤੀ ਮੈਂ ਭਗਵੰਤ ਮਾਨ ਸਾਹਿਬ ਜਿਹੜੇ ਤੁਹਾਡੇ ਅਫਸਰ ਨੇ ਨਾ ਰੋਜ਼ ਤੁਸੀਂ ਰੇਲਵੇ ਦਫ਼ਤਰ ਭੇਜਦੇ ਹੋ ਕਦੇ ਤੁਸੀਂ ਡੀਆਰਐਮ ਦੇ ਭੇਜਦੇ ਹੋ ਅੰਮ੍ਰਾਲਾ ਦੇ ਕਦੇ ਤੁਹਾਡੇ ਆਫੀਸਰ ਨੇ ਜਿਹੜੇ ਪੀਸੀਐਸ ਆਫੀਸਰ ਨੇ ਜਿਹੜੇ ਤੁਹਾਡੇ ਹੋਰ ਲਾਈਜ਼ਨਿੰਗ ਕਰਦੇ ਆ ਉਹ ਕਦੇ ਜੀਐਮ ਆਫਿਸ ਜਾਂਦੇ ਆ ਉਹਨਾਂ ਚਿਰ ਭਗਵੰਤ ਮਾਨ ਸਿੰਘ ਉਹ ਫਾਈਲ ਆਪਣੇ ਆਫਸਰਾਂ ਨੂੰ ਕਹਿ ਦੋ ਉਹ ਨਾ ਤੁਹਾਨੂੰ ਡੀਆਰਐਮ ਦੇ ਥੱਲੇੋਂ ਮਿਲੇ ਨਾ ਤੁਹਾਡੇ ਜੀਐਮ ਤੋਂ ਮਿਲੇ ਜਿੰਨਾ ਚਿਰ ਤੁਸੀਂ ਬਾਕੀ ਪੰਜਾਬ ਦੇ ਪੁਲਾਂ ਨੂੰ ਉਹਨਾਂ ਨੂੰ ਸੈਂਕਸ਼ਨ ਨਹੀਂ ਕਰਦੇ ਤੇ ਇਹ ਜਿਹੜਾ ਤੁਸੀਂ ਥੋੜੇ ਕਿਉਂਕਿ ਫਸਿਆ ਹੋਇਆ ਹੁਣ ਕਿਉਂ ਇਹ ਤੁਹਾਡੇ ਹੱਡੀ ਐਨ ਫਸੀ ਪਈ ਆ ਜਿਹੜਾ ਤੁਹਾਡਾ ਧੂਰੀ ਦਾ ਪੋਲਾ